ਹਾਂਜੀ ਮਿੱਤਰ ਪਿਆਰਿਓ, ਸਤਿ ਸ੍ਰੀ ਅਕਾਲ ਸਾਰੇ ਭਰਾਵਾਂ ਨੂੰ। ਹੋਰ ਵੀ ਮਿੱਤਰੋ, ਕੀ ਹਾਲ ਚਾਲ ਆ? ਪਰਮਾਤਮਾ ਦੀ ਮਿਹਰ ਨਾਲ ਸਾਰੇ ਠੀਕ ਠਾਕ ਹੀ ਹੋਵੋਗੇ। ਤੇ ਆਜੋ ਚੱਲਦੇ ਆਂ ਆਪਾਂ ਪਨੀਰੀ ਬੀਜਣ ਅੱਜ ਚਾਚੇ ਦੇ ਮੁੰਡੇ ਦੇ ਠੇਕੇ ਵਾਲੇ ਵਾਹਨ 'ਚ ਪਨੀਰੀ ਬੀਜਣ ਚੱਲਦੇ ਆਂ। ਤੇ ਨਿਕਲ ਕੇ ਘਰੋਂ ਆਪਾਂ ਪੈ ਗਏ ਆਂ ਪਿੰਡ ਦੇ ਵਿਚਕਾਰਲੀ ਗਲੀ ਤੇ ਕਰਾਉਣੇ ਤੁਹਾਨੂੰ ਦਰਸ਼ਨ ਆਪਣੇ ਗੁਰਦੁਆਰਾ ਸਾਹਿਬ ਦੇ। ਹਲ ਪਾਲੇ ਆਪਾਂ ਮਗਰ ਗਿਆਰਾਂ ਫਾਰਮ ਟਰੈਕ ਸੱਠ ਦੇ। ਤੇ ਆਜੋ ਫਿਰ ਕਰਾਉਣੇ ਦਰਸ਼ਨ ਆਪਾਂ ਤੁਹਾਨੂੰ। ਇਹ ਆ ਗਿਆ ਜੀ ਆਪਣੇ ਪਿੰਡ ਦਾ ਗੁਰਦੁਆਰਾ ਸਾਹਿਬ। ਤੇ ਬੈਠੇ ਚੋਬਰ ਗੱਲਾਂ ਬਾਤਾਂ ਮਾਰਦੇ ਆ ਸੱਥ 'ਚ। ਤੇ ਉਹ ਜਾਂਦਾ ਈ ਚਾਚੇ ਦਾ ਮੁੰਡਾ ਮੂਹਰੇ ਮੂਹਰੇ ਤੰਗਲੀ ਲਈ, ਕਿਉਂਕਿ ਪਨੀਰੀ ਵਾਲਾ ਥਾਂ ਫਿਰ ਸਾੜਨਾ ਵੀ ਪੈਣਾ ਨਾ ਪਹਿਲਾਂ ਉਹਨਾਂ ਕੁ। ਤੇ ਆਪਾਂ ਮਗਰ ਮਗਰ ਫਿਰ ਫਾਰਮ ਟਰੈਕ ਸੱਠ ਹਿੱਕੀ ਜਾਂਦੇ ਆ। ਲਓ ਜੀ, ਪਿੰਡ ਤੋਂ ਆ ਗਏ ਬਾਹਰ ਆਪਾਂ। ਆਪਾਂ ਆ ਗਏ ਆ ਲਿੰਕ ਰੋਡ ਤੇ, ਜਿਹੜੀ ਜੀਰਾ ਫਿਰੋਜ਼ਪੁਰ ਰੋਡ ਨੂੰ ਮਿਲਦੀ ਆ। ਤੇ ਮੇਨ ਰੋਡ ਆਊਗਾ ਅੱਗੇ, ਜੀਰਾ ਫਿਰੋਜ਼ਪੁਰ ਰੋਡ ਜਿਹੜਾ। ਤੇ ਆਪਾਂ ਹਿੱਕੀ ਲਈ ਜਾਂਦੇ ਆ ਫਾਰਮ ਟਰੈਕ ਸੱਠ ਹੌਲੀ ਹੌਲੀ। ਆਜੋ ਮਿੱਤਰੋ, ਆਜੋ। ਲਓ ਵੀ, ਮੇਨ ਰੋਡ ਕਰ ਲਿਆ ਕ੍ਰਾਸ ਆਪਾਂ। ਮੇਨ ਰੋਡ ਮੈਂ ਤੁਹਾਨੂੰ ਦਿਖਾ ਨਹੀਂ ਸਕਿਆ ਕਿਉਂਕਿ ਟ੍ਰੈਫਿਕ ਬਹੁਤ ਸੀ, ਤੇ ਇਸ ਕਰਕੇ ਮੇਨ ਰੋਡ ਮੈਂ ਚੋਰੀ ਚੋਰੀ ਇਕੱਲੇ ਨੇ ਕ੍ਰਾਸ ਕਰ ਲਿਆ, ਫਿਰ ਮੈਂ ਤੁਹਾਨੂੰ ਦਿਖਾ। ਤੇ ਆ ਜਾਓ ਅੱਗੇ ਅੱਗੇ। ਜੁੜੇ ਰਹੋ, ਜੁੜੇ ਰਹੋ ਵੀਡੀਓ ਨਾਲ, ਜੁੜੇ ਰਹੋ। ਲਓ ਵੀ ਮਿੱਤਰੋ, ਲਿੰਕ ਰੋਡ ਤੋਂ ਆਪਾਂ ਉਤਰ ਗਏ ਹਾਂ ਥੱਲੇ ਵਾਹਣ ਦੇ ਵਿੱਚ, ਤੇ ਇਦੋਂ ਅਗਲੇ ਵਾਹਣ 'ਚ ਆਪਾਂ ਗਾਂਹ ਜਾਣਾ, ਜਿੱਥੇ ਪਨੀਰੀ ਬੀਜਣੀ ਹੈ, ਪਨੀਰੀ ਵਾਲਾ ਥਾਂ ਬਣਾਉਣਾ ਹੈ। ਉਹ ਸਾਹਮਣੇ ਮੋਟਰ ਦਿਖ ਰਹੀ ਹੈ ਤੁਹਾਨੂੰ, ਆਪਾਂ ਉਹ ਮੋਟਰ ਕੋਲੇ ਜਾਣਾ ਤੇ ਉਹਦੇ ਨਾਲ ਨਾਲ ਹੀ ਬਣਾਉਣਾ ਥਾਂ ਪਨੀਰੀ ਵਾਲਾ। ਲਓ ਜੀ ਮਿੱਤਰੋ, ਹਲਾਂ ਨਾਲ ਆਪਾਂ ਇੱਕ ਵਾਰੀ ਚੱਲੇ ਆ ਥਾਂ ਵਾਹ।
ਤੇ ਹੁਣ ਆਪਾਂ ਪਾ ਕੇ ਲਿਆਉਣੇ ਆ ਰੋਟਾਵੇਟਰ। ਰੋਟਾਵੇਟਰ ਮਾਰਨਾ ਹੈ ਉੱਤੇ ਹਲਾਂ ਨਾਲ, ਹਲਾਂ ਦੀ ਦੂਰ ਲਾ ਲਈ ਆ ਚੰਗੀ ਤਰ੍ਹਾਂ। ਹੁਣ ਰੋਟਾਵੇਟਰ ਪਾ ਕੇ ਲਿਆਉਣੇ ਆ ਘਰੋਂ। ਲਓ ਜੀ, ਪਹੁੰਚ ਗਏ ਆਪਾਂ ਘਰੇ ਤੇ ਹਲ ਲਾ ਕੇ ਪਾਉਣੇ ਆ ਹੁਣ ਰੋਟਾਵੇਟਰ। ਲਓ ਜੀ ਮਿੱਤਰ ਪਿਆਰਿਓ, ਰੋਟਾਵੇਟਰ ਆਪਾਂ ਪਾ ਲਿਆ ਏ ਸੀ ਤੇ ਰੋਟਾਵੇਟਰ ਮਾਰੀ ਜਾਂਦੇ ਹੁਣ। ਮੈਂ ਉਹਦਾ ਨਾ ਪਾਇਆ ਤਾਂ ਹੈਗਾ ਹੀ ਆ, ਪਹਿਲਾ ਪੂਲਾ ਲਾ ਕੇ ਲੰਘਾ ਦਈਏ ਉੱਥੇ ਵੀ ਹੁਣ।
ਲਗਾ ਦੇ।
ਹੋਰ ਮੁੜ ਕੇ ਕਿੱਧਰ ਸੁਹਾਗਾ ਸੁਹਾਗਾ ਪਾਉਂਦੇ।
ਕਰਨਾ ਤੂੰ ਕੁਛ?
ਕਿਹਨੇ?
ਤੂੰ।
ਨਹੀਂ, ਮੈਂ ਤਾਂ ਕੀ ਕਰਨਾ।
ਮੈਂ ਕਿਹਾ ਫੋਨ ਚਾਹੀਏ ਜਾਂਦਾ।
ਉਹ ਤਾਂ। ਹਾਂਜੀ ਮਿੱਤਰ ਪਿਆਰਿਓ, ਇੱਥੇ ਹਲ ਲਾਏ ਸੀਗੇ ਸੁਬਾਹ ਤੇ ਇੱਥੇ ਵੀ ਫਿਰ ਰੋਟਾਵੇਟਰ ਘੁਮਾਉਣ ਲੱਗ ਪਏ। ਥਾਂ ਹੈਗਾ ਸੀ ਸਵਾ ਕਿੱਲਾ ਤੇ ਕੱਲ ਨੂੰ ਮਾਰਨਾ ਸੀ ਇੱਥੇ ਕੰਪਿਊਟਰ ਕਰਾਇਆ ਤੇ ਇੱਕ ਕੱਲ ਨੂੰ ਦੇਵਾਂਗੇ ਸਾਰੇ ਸੱਜਣਾਂ ਨੂੰ ਸਰਪ੍ਰਾਈਜ਼।
ਹੁਣ ਸੁਹਾਗੇ ਦੀ ਥਾਂ ਤੇ ਫਿਰ ਰੋਟਾਵੇਟਰ ਹੀ ਘੁਮਾ ਦੇਣ ਲੱਗੇ ਆ। ਅਸੀਂ ਕਿਹਾ ਸੁਹਾਗਾ ਲਾਉਂਦੇ ਪਾਉਂਦੇ ਫਿਰਾਂਗੇ ਹੁਣ ਤੀਜੇ ਚੌਥੇ ਲੋਚ ਚੱਕ ਚੁੱਕ ਕੇ ਥੋੜਾ ਜਿਹਾ ਸਿਆੜ ਜੇ ਪੱਧਰੇ ਹੋ ਜਾਣਗੇ, ਉਹ ਹੀ ਥੋੜਾ ਜਿਹਾ ਕਿਰਾਏ ਦੇ ਟਾਈਮ ਘੱਟ ਲੱਗਦਾ। ਤੇ ਤਾਂ ਕਰਕੇ ਹੁਣ ਇੱਥੇ ਬਸ ਰੋਟਾਵੇਟਰ ਘੁਮਾਈ ਜਾਂਦੇ ਆ ਸਿਆੜ ਜੇ ਮਾਰਨ ਨੂੰ, ਤੇ ਕੱਲ ਨੂੰ ਫਿਰ ਇੱਥੇ ਲਾਵਾਂਗੇ ਕੰਪਿਊਟਰ ਕਿਰਾਇਆ। ਸਿਆੜਾ ਰੋਕ ਯਾਨੀ ਕਿ ਰਾਲਾ ਰੋਕ ਰੱਖ ਲਿਆ ਰੋਟਾਵੇਟਰ। ਉਵੇਂ ਬੁੜਕਦਾ ਬਹੁਤ ਸੀਗਾ ਟਰੈਕਟਰ ਜਦੋਂ ਸਿਆੜਾਂ ਵਿੱਚ ਦੀ ਲੰਘਦਾ ਸੀ, ਤੇ ਤਾਂ ਕਰਕੇ ਫਿਰ ਰਾਲਾ ਰੋਕ ਥੋੜਾ ਸੌਖੇ ਸੌਖਾ ਚੱਲ ਰਿਹਾ ਥੋੜਾ ਜਿਹਾ, ਬੁੜਕਦਾ ਨਹੀਂਗਾ ਟਰੈਕਟਰ, ਉਵੇਂ ਬੁੜਕਦਾ ਬਾਹਲਾ ਸੀ, ਤਾਂ ਕਰਕੇ ਫਿਰ ਰਾਲਾ ਰੋਕ ਰੱਖ ਲਿਆ। ਚਲੋ ਠੀਕ ਆ ਮਿੱਤਰ ਪਿਆਰਿਓ, ਕਰਦੇ ਆ ਓਕੇ ਬਾਏ ਤੇ ਗੁੱਡ ਨਾਈਟ, ਕਿਉਂਕਿ ਹਨੇਰਾ ਘੁਸਮੁਸਾ ਜਿਹਾ ਹੋ ਗਿਆ। ਤੇ ਮਾਰ ਕੇ ਰੋਟਾਵੇਟਰ ਦੀ ਕਹਿਰ ਇੱਥੇ ਤੇ ਚੱਲਦੇ ਆ ਘਰ ਨੂੰ, ਫਿਰ ਮਿਲਦੇ ਆ ਅਗਲੀ ਵੀਡੀਓ 'ਚ। ਸਤਿ ਸ੍ਰੀ ਅਕਾਲ।